ਗੁੱਡ ਮਾਰਨਿੰਗ ਜੀ। 5 ਵਜੇ ਦਾ ਟਾਈਮ ਹੈ ਜੀ ਤੇ ਅਸੀਂ ਯੋਗਾ ਕਰਨ ਆ ਚੁੱਕੇ ਆ, ਮੈਂ ਤੇ ਸਾਹਿਬ। ਸਵੇਰੇ ਸਵੇਰੇ ਆਉਂਦੇ ਡੇਲੀ, ਸਵੇਰੇ 5 ਵਜੇ ਆ ਜਾਂਦੇ। ਅਸੀਂ 5:15, 5 ਜਾਂ 5:10 ਤੇ ਆਉਂਦੇ ਬਾਕੀ ਸਾਰੇ, ਤੇ ਅਸੀਂ ਥੋੜ੍ਹਾ ਜਲਦੀ ਆ ਜਾਂਦੇ ਆ। ਤੇ ਵੈਸੇ ਸੰਡੇ ਨੂੰ ਨਾ ਦਿਲ ਨਹੀਂ ਕਰਦਾ ਸੀਗਾ, ਮਨ ਆਲਸੀ ਹੋ ਰਿਹਾ ਤਾ ਵੀ ਛੁੱਟੀ ਕਰ ਲਈਏ, ਪਰ ਫਿਰ ਮਨ ਨੂੰ ਸਮਝਾਇਆ ਵੀ ਨਹੀਂ ਨਹੀਂ, ਜਾਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਆਪਣੇ ਮਨ ਨੂੰ ਸਮਝਾ ਕੇ ਲੈ ਆਏ। ਤੇ ਉੱਧਰ ਸਾਹਿਬ ਨੇ ਮੈਟ ਵਗੈਰਾ ਵਿਛਾ ਕੇ ਆਪਣਾ ਬੈਠ ਕੇ ਧਿਆਨ ਕਰਨ। ਮੈਂ ਤੁਹਾਨੂੰ ਸਾਹਿਬ ਨੂੰ ਵੀ ਦਿਖਾਉਂਦੀ ਹਾਂ। ਵੈਸੇ ਇੰਨਾ ਚਾਨਣਾ ਹੈ ਨਹੀਂ ਜਿੰਨਾ ਦਿਖਦਾ। ਪਾਰਕ 'ਚ ਹਲੇ ਲਾਈਟਾਂ ਬਲਦੀਆਂ ਤੇ ਸਾਹਿਬ ਬੈਠ ਗਏ ਇੱਥੇ। ਬਾਕੀ ਸਾਰੇ ਜਣੇ ਉਰੀ ਆਉਂਦੇ ਹੁੰਦੇ ਆ ਤੇ ਇਕੱਠੇ ਬਹਿ ਕੇ ਅਸੀਂ ਯੋਗਾ ਕਰਦੇ ਆ। ਹਲੇ ਵੈਸੇ ਪਾਰਕ 'ਚ ਲਾਈਟਾਂ ਵੀ ਬਲ ਰਹੀਆਂ, ਹਲੇ ਬੰਦ ਨਹੀਂ ਹੋਈਆਂ। ਤੇ ਅੱਜ ਥੋੜ੍ਹਾ ਜਿਹਾ ਠੰਡਾ ਹੈ ਮੌਸਮ, ਅੱਗੇ ਨਾਲੋਂ ਗਰਮੀ ਘੱਟ ਹੈ, ਨਹੀਂ ਤਾਂ ਬਹੁਤ ਜ਼ਿਆਦਾ ਸਵੇਰੇ ਸਵੇਰੇ ਵੀ ਗਰਮੀ ਹੁੰਦੀ ਹੈ। ਆਹ ਕਾਂ, ਚਿੜੀਆਂ ਦੀਆਂ ਆਵਾਜ਼ਾਂ। ਸਵੇਰ ਦਾ ਜਿਹੜਾ ਟਾਈਮ ਹੁੰਦਾ ਨਾ, ਚਾਹੇ ਉਹ ਧਿਆਨ ਲਈ ਹੋਵੇ, ਚਾਹੇ ਤੁਹਾਡੇ ਆਪਣੇ ਲਈ ਸੈਰ ਲਈ ਹੋਵੇ, ਚਾਹੇ ਯੋਗੇ ਲਈ ਹੋਵੇ, ਸਵੇਰ ਦਾ ਟਾਈਮ ਜ਼ਿਆਦਾ ਵਧੀਆ ਹੁੰਦਾ ਹੈ। ਕੁਦਰਤੀ ਠੰਡਕ ਹੁੰਦੀ ਹੈ ਇਸ ਮੌਸਮ 'ਚ।
ਪਾਪਾ ਸਾਹਮਣੇ ਲਿਟ ਗਿਆ ਮੰਮਾ।
ਲੋਕ ਛੱਡ ਦਿੰਦੇ ਪਰ
ਇੰਨਾ ਸੋਹਣਾ।
ਮੈਂ ਕਿਚਨ ਲਾ ਕੇ ਤੈਨੂੰ ਦਿੰਦੀ ਪੋਚਾ।
ਤੇ ਜਿੰਮੀ ਹੁਣ ਘੁੰਮ ਕੇ ਆਇਆ ਤੇ ਥੱਕ ਚੁੱਕੇ ਪੂਰਾ। ਕੇਸ਼ ਬੈਠਾ ਇੱਧਰ, ਇਹ ਵੀ ਨਾਲ ਘੁੰਮਣ ਗਿਆ ਤਾਂ ਇਹ ਵੀ ਥੱਕ ਗਿਆ। ਤੇ ਪਾਪਾ ਇੱਧਰ ਮਨੀ ਪਲਾਂਟ ਸੈੱਟ ਕਰ ਰਹੇ ਆ।
ਜਿੰਨੇ ਨੂੰ ਜਿੰਮੀ ਘੁੰਮ ਕੇ ਆਇਆ, ਜਿੰਨੇ ਨੂੰ ਮੈਂ ਅੰਦਰ ਅੰਦਰ ਸਾਰੇ ਪੋਚੇ ਲਾ ਚੁੱਕੀ ਹਾਂ। ਤੇ ਨਾਲ ਧਰੇ ਆ ਜੀ ਆਲੂ ਉਬਲਣੇ ਨੂੰ। ਅੱਜ ਬਣੂਗੇ ਆਲੂ ਵਾਲੇ ਪਰੌਂਠੇ। ਕਰਦੇ ਹਾਂ ਤਿਆਰੀ ਸੰਡੇ ਦੇ ਸਪੈਸ਼ਲ ਬ੍ਰੇਕਫਾਸਟ ਆਲੂ ਵਾਲੇ ਪਰੌਂਠੇ। ਆਲੂ ਜੀ ਮੈਂ ਉਬਾਲ ਲਿਆ ਜੀ ਤੇ ਹੁਣ ਇਹਨੂੰ ਛਿੱਲ ਕੇ ਕਰੂੰਗੀ ਕੱਦੂਕਸ। ਤੇ ਸਾਹਿਬ ਅੱਜ ਲੱਗੇ ਹੋਏ ਆਪਣੀ ਬੂਟਿਆਂ ਦੀ ਦੇਖਭਾਲ ਕਰਨ। ਤੇ ਅੱਜ ਮੇਰਾ ਬਲੌਗ ਵੀ ਜਿਹੜਾ ਥੋੜ੍ਹਾ ਲੇਟ ਹੀ ਆਊਗਾ, ਕਿਉਂਕਿ ਕੱਲ੍ਹ ਮੈਂ ਸ਼ੂਟ ਨਹੀਂ ਤਾਂ ਕਰਿਆ ਤੇ ਅੱਜ ਹੀ ਸ਼ੂਟ ਕਰਕੇ ਫਿਰ ਇਹਨੂੰ ਐਡਿਟ ਕਰਕੇ ਫਿਰ ਅਪਲੋਡ ਕਰੂੰਗੀ। ਤੇ ਹੁਣ ਮੈਂ ਕਰ ਲਵਾਂ ਜੀ ਆਲੂ ਵਾਲੇ ਪਰੌਂਠੇ ਦੀ ਤਿਆਰੀ। ਵੈਸੇ ਤਾਂ ਨਾ ਗਰਮੀਆਂ 'ਚ ਸਾਨੂੰ ਲਾਈਟ ਖਾਣਾ ਹੀ ਖਾਣਾ ਚਾਹੀਦਾ ਏ, ਪਰ ਬੱਚਿਆਂ ਦੀ ਫਰਮਾਇਸ਼ 'ਤੇ ਸੰਡੇ ਨੂੰ ਬਣਾਉਂਦੀ ਹਾਂ ਮੈਂ ਜ਼ਿਆਦਾਤਰ ਹੈਵੀ ਥੋੜ੍ਹਾ ਜਿਹਾ। ਤੇ ਪਰ ਸਵੇਰੇ ਜਿਹੜਾ ਇਹਨਾਂ ਨੇ ਖਾ ਲੈਣਾ ਹੁਣ, ਤੇ ਉਸ ਤੋਂ ਬਾਅਦ ਫਿਰ ਸ਼ਾਮ ਤੱਕ ਇਹ ਕੋਈ ਵੀ ਡਾਈਟ ਨਹੀਂ ਲੈਂਦੇ ਐਕਸਟਰਾ। ਹੈਵੀ ਹੋ ਜਾਂਦੇ ਆਲੂ ਵਾਲੇ ਪਰੌਂਠੇ, ਪਰ ਅਸੀਂ ਮਿਰਚ ਮਸਾਲੇ ਬਿਲਕੁਲ ਲਾਈਟ ਪਾਉਂਦੇ ਆ, ਨਹੀਂ ਤਾਂ ਗਰਮੀਆਂ 'ਚ ਜਲਨ ਹੋਣ ਲੱਗ ਜਾਂਦੀ ਹੈ। ਤੇ ਮੈਂ ਤਾਂ ਨਹੀਂ ਖਾਂਦੀ, ਮੈਂ ਆਪਣੇ ਵਾਸਤੇ ਬਣਾਉਂਗੀ ਬੇਸਣ ਦਾ ਚੀਲਾ ਤੇ ਬੱਚਿਆਂ ਨੂੰ ਚਲੋ ਖਿਲਾਉਂਦੀ, ਕਿਉਂਕਿ ਬੱਚਿਆਂ ਦੀ ਦੌੜ ਵੀ ਜ਼ਿਆਦਾ ਹੁੰਦੀ ਹੈ, ਇਸ ਲਈ ਉਹਨਾਂ ਨੂੰ ਤਾਂ ਪਚ ਜਾਂਦਾ ਹੈ। ਅਸੀਂ ਆਪਣੇ ਸਰੀਰਾਂ ਦੇ ਅਕੋਰਡਿੰਗ ਉਹਨਾਂ ਦੇ ਮਨ ਨੂੰ ਨਹੀਂ ਮਾਰ ਸਕਦੇ, ਇਸ ਕਰਕੇ ਮੈਂ ਸੰਡੇ ਨੂੰ ਉਹਨਾਂ ਲਈ ਸਪੈਸ਼ਲ ਬਣਾ ਹੀ ਦਿੰਦੀ ਹਾਂ ਪਰੌਂਠੇ। ਅੱਜ ਕੀਸ਼ੂ ਵੀ ਆਇਆ ਜੀ, ਸਵੇਰੇ ਸਵੇਰੇ 5 ਆਇਆ। ਸਾਰੇ ਬੱਚੇ ਸੁੱਤੇ ਪਏ ਹੋਣੇ, ਪਰ ਸਾਡਾ ਕੁਲਵੀਰ ਸਿੰਘ ਸਵੇਰੇ ਸਵੇਰੇ ਯੋਗਾ ਕਰਨ ਆ ਚੁੱਕਿਆ। ਦੀਆਂ ਚਾਦਰਾਂ ਲੱਗ ਚੁੱਕੀਆਂ ਤੇ ਸਾਹਿਬ ਬੈਠੇ। ਆਹ ਮੇਰੀ ਜਗ੍ਹਾ ਏ ਅਸੀਂ ਆਪਣੀ ਚਾਦਰ ਸ਼ੁਰੂ ਤੋਂ ਹੀ ਵਿਛਾਤੀਆਂ।
ਤੇ ਜੀ ਅਸੀਂ ਚੱਲੇ ਐ ਤੇ ਜੀ ਅਸੀਂ ਚੱਲੇ ਐ ਵਿਸ਼ਾਲ ਮੈਗਾ ਮਾਰਟ ਤੇ ਇੰਨੀ ਦੂਰ ਆਏ ਆ ਅਸੀਂ, ਸਾਜਰੇ ਸਾਜਰੇ 9 ਵੱਜ ਚੁੱਕੇ ਆ।
ਵਿਸ਼ਾਲ ਮੈਗਾ ਮਾਰਟ। ਥੋੜਾ ਜਿਹਾ ਕੋਈ ਸਮਾਨ ਲੈਣਾ ਸੀਗਾ ਜ਼ਰੂਰੀ ਤੇ ਧੁੱਪ ਤੋਂ ਪਹਿਲਾਂ ਪਹਿਲਾਂ ਆ ਗਏ ਅਸੀਂ, ਕਿਉਂਕਿ ਫਿਰ ਗਰਮੀ ਜ਼ਿਆਦਾ ਹੋ ਜਾਂਦੀ ਹੈ। ਮੈਂ ਤੇ ਕਿਸ਼ੂ ਆਏ ਨਾ ਵੀ ਮੰਨੀ ਨਹੀਂ ਆਉਣਾ ਗਰਮੀ ਕਰਕੇ।